ਲਾਈਵ ਟਾਊਨ ਮਾਰਕੀਟ ਤੋਂ, ਜਿੱਥੋਂ ਕੱਲ ਜਿਹੜਾ ਪਹਿਲਗਾਮ ਦੇ ਵਿੱਚ ਆਤੰਕਵਾਦੀਆਂ ਵੱਲੋਂ ਹਿੰਦੂ ਪਰਿਵਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਨੂੰ ਲੈ ਕੇ ਹੁਣ ਜਿਹੜਾ ਹੈਗਾ ਲੋਕ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ, ਕੱਢਿਆ ਜਾ ਰਿਹਾ।
ਰਾਈਟ ਹੋ ਜਾਓ, ਰਾਈਟ ਰਾਈਟ।
ਨਮਸਕਾਰ, ਇੰਡੀਅਨ ਨਿਊਜ਼ ਸੈਂਟਰ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਨਮਸਕਾਰ, ਇੰਡੀਅਨ ਨਿਊਜ਼ ਸੈਂਟਰ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਮਾਡਲ ਟਾਊਨ ਸ਼ਿਵਾਲਿਕ ਦੇ ਕੋਲ ਸਿਟੀ ਗਰੁੱਪ ਵੱਲੋਂ ਔਰ ਮਾਡਲ ਟਾਊਨ ਮਾਰਕੀਟ ਐਸੋਸੀਏਸ਼ਨ ਵੱਲੋਂ ਇੱਕ ਬੈਨਰ ਲੈ ਕੇ ਜਿਹੜਾ ਕਿ ਰੋਸ ਗਾਮ। ਸੋ ਤੁਹਾਨੂੰ ਮੈਂ ਦੱਸਦਾ ਕਿ ਆਲ ਆਈਜ਼ ਔਨ ਪਹਿਲਗਾਮ ਦੇ ਪੋਸਟਰ ਦੇ ਰਾਹੀਂ ਜਿਹੜਾ ਸਿਟੀ ਗਰੁੱਪ ਆਫ ਇੰਸਟੀਚਿਊਟ ਔਰ ਮਾਡਲ ਟਾਊਨ ਮਾਰਕੀਟ ਐਸੋਸੀਏਸ਼ਨ ਵੱਲੋਂ ਜਿਹੜਾ ਕਿ ਇੱਕ ਬਹੁਤ ਵੱਡਾ ਇਕੱਠ ਕਰਕੇ, ਜੋ ਕਿ ਨਿੰਦਨਯੋਗ ਇੱਕ ਬੀਤੀ ਰਾਤ ਜਿਹੜਾ ਕਿ
ਮਾਡਲ ਟਾਊਨ ਤੋਂ ਸਿੱਧੀਆਂ ਤਸਵੀਰਾਂ ਨੇ।
ਸੋ ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਬੀਤੀ ਰਾਤ ਜਿਹੜਾ ਕਿ ਪਹਿਲਗਾਮ ਦੇ ਵਿੱਚ, ਕਸ਼ਮੀਰ ਦੇ ਵਿੱਚ ਜਿਹੜਾ ਆਤੰਕੀ ਹਮਲਾ ਹੋਇਆ ਵਾ, ਇੱਕ ਜਾਤੀ ਪੁੱਛ ਕੇ ਜਿਹੜਾ ਨਰਸੰਹਾਰ ਹੋਇਆ ਵਾ, ਉਹਦੀ ਨਿੰਦਾ ਕਰਦੇ ਹੋਏ ਔਰ ਉਸੇ ਰੋਸ਼ ਦੇ ਵਿੱਚ ਸਿਟੀ ਗਰੁੱਪ ਆਫ ਇੰਸਟੀਟਿਊਸ਼ਨ ਔਰ ਮਾਡਲ ਟਾਊਨ ਮਾਰਕੀਟ ਐਸੋਸੀਏਸ਼ਨ ਵੱਲੋਂ ਇੱਕ ਬਹੁਤ ਹੀ ਵੱਡਾ ਨੌਜਵਾਨਾਂ ਦਾ ਇਕੱਠ ਕਰਕੇ ਜਿਹੜਾ ਮਾਰਕੀਟ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਲਾਈਵ ਤੋਂ ਸਿੱਧੀਆਂ ਤਸਵੀਰਾਂ ਨੇ।
ਰਾਈਟ ਹੈ।
ਵੱਡੇ ਇਕੱਠ ਦੇ ਪ੍ਰਦਰਸ਼ਨ ਕਰਦੇ ਹੋਏ।
ਸੋ ਇਕੱਠ ਤੁਸੀਂ ਦੇਖ ਸਕਦੇ ਹੋ, ਜਿੱਦਾਂ ਜਿੱਦਾਂ ਕਾਫਲਾ ਚੱਲ ਰਿਹਾ ਵਾ, ਇਕੱਠ ਵੱਧਦਾ ਜਾ ਰਿਹਾ ਵਾ।
ਦੋਸਤੋ, ਤਸਵੀਰਾਂ ਇਸ ਸਮੇਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਲੰਧਰ ਦੇ ਮਾਡਲ ਟਾਊਨ ਏਰੀਆ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਅੱਗੇ ਅੱਗੇ। ਬਹੁਤ ਵੱਡਾ ਰੋਸ ਮਾਰਚ ਤੁਸੀਂ ਦੇਖਦੇ ਪਏ ਹੋ ਜਲੰਧਰ ਦੇ ਮਾਡਲ ਟਾਊਨ ਤੋਂ ਸ਼ਿਵਾਨੀ ਪਾਰਕ।
ਕੱਲ ਜਿਹੜਾ ਇੱਕ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਹੈ, ਆਤੰਕੀ ਹਮਲਾ ਹੋਇਆ, ਜਿਸ ਦੇ ਵਿੱਚ ਕਈ ਲੋਕਾਂ ਦੀ ਜਾਨ ਗਈ ਹੈ ਤੇ ਕਈ ਲੋਕ ਜਿਹੜੇ ਘਾਇਲ ਵੀ ਨੇ, ਜਿਸ ਤੋਂ ਬਾਅਦ ਅੱਜ ਹਰੇਕ ਇਲਾਕੇ ਵਿੱਚ, ਪੰਜਾਬ ਦੇ ਹਰੇਕ ਇਲਾਕੇ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਉਸ ਚੀਜ਼ ਕਰਕੇ ਜਿਹੜਾ ਰੋਸ ਦੇਖਣ ਇਸ ਸਮੇਂ।
ਬੀਤੇ ਰਾਤ ਜਿਹੜਾ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜਿਹੜਾ ਨਰਸੰਹਾਰ ਹੋਇਆ ਜਾਤੀ ਦੇ ਆਧਾਰ ਦੇ ਉੱਪਰ ਦਾ ਰੋਸ ਜਿਹੜਾ ਕਿ ਸੋ ਤੁਸੀਂ ਦੇਖਦੇ ਹੋ ਕਾਫੀ ਵੱਡਾ ਇਕੱਠ ਜੋ ਕਿ ਕੀਤਾ ਆ।
ਹਾਂਜੀ ਸਰ, ਤੇ ਦੱਸ ਦਿਓ ਜੋ ਅਟੈਕ ਦੇ ਬਾਰੇ ਕੈਂਡਲ ਮਾਰਚ ਕੱਢਿਆ ਜਾ।
ਤੁਸੀਂ ਸਾਰੇ ਪਾਸੇ
ਇਹ ਅਟੈਕ ਨਹੀਂ ਹੈਗਾ, ਹਿੰਦੁਸਤਾਨ ਦੇ ਉੱਤੇ ਇੱਕ ਬਹੁਤ ਵੱਡਾ ਹਮਲਾ ਆ।
ਪਿੱਛੇ ਕਰ ਲਓ ਯਾਰ ਕੈਮਰੇ।
ਤੁਸੀਂ ਦੇਖੋ, ਇੱਕ ਉਹ ਟੂਰਿਸਟ ਪਲੇਸ ਹੈਗਾ ਆ, ਉਸ ਦੇ ਵਿੱਚ ਸਾਡੇ ਬੱਚੇ ਵੀ ਜਾਂਦੇ ਨੇ ਛੁੱਟੀਆਂ 'ਚ। ਜਿੱਦਾਂ ਤੁਹਾਨੂੰ ਪਤਾ ਕਿ ਆਉਣ ਵਾਲੇ 2 ਮਹੀਨੇ ਬਾਅਦ ਅਮਰਨਾਥ ਯਾਤਰਾ ਆ, ਕਰੋੜਾਂ ਦੇ ਹਿਸਾਬ ਦੇ ਨਾਲ ਲੋਕ ਉੱਥੇ ਜਾਂਦੇ ਨੇ, ਅਲੱਗ-ਅਲੱਗ ਹਰ ਇੱਕ ਮਜ਼ਹਬ ਦੇ ਲੋਕ ਉੱਥੇ ਜਾਂਦੇ ਹਨ। ਔਰ ਜੋ ਕੱਲ੍ਹ ਦਾ ਜਿਹੜਾ ਇੱਕ ਨਿੰਦਨਯੋਗ ਬਹੁਤ ਹੀ ਵੱਡਾ ਹਮਲਾ ਹੋਇਆ ਆ, ਔਰ ਉਹਨਾਂ ਨੇ ਆਈਡੀਆਂ ਦੇਖ ਕੇ ਜਿੱਦਾਂ ਕਿਸੇ ਚੀਜ਼ ਦੀ ਆਪਾਂ ਕਰਨਾ ਹੁੰਦਾ ਨਾ, ਇਹ ਉੱਧਰ ਹੋ ਜਾਣ, ਇਹ ਉੱਧਰ ਹੋ ਜਾਣ, ਉਹਨਾਂ ਨੂੰ ਹਿੰਦੂਆਂ ਦੀਆਂ ਆਈਡੀਆਂ ਦੇਖ ਕੇ ਉਹਨਾਂ ਬੱਚਿਆਂ ਨੂੰ, ਇੱਕ ਮੈਂ ਦੇਖਦਾ ਸੀਗਾ, ਇੱਕ ਜੋੜਾ ਸੀ ਜਿਹਦਾ ਹੁਣ ਥੋੜ੍ਹੀ ਦੇਰ ਪਹਿਲਾਂ ਵਿਆਹ ਹੋਇਆ ਸੀ, ਉਹ ਘੁੰਮਣ ਗਏ ਸੀ ਹਿੰਦੂ, ਉਹਨਾਂ ਨੇ ਉਹਨਾਂ ਦੀਆਂ ਆਈਡੀਆਂ ਦੇਖੀਆਂ, ਉਹਨਾਂ ਨੂੰ ਸਾਈਡ 'ਤੇ ਕਰ ਦਿੱਤਾ ਔਰ ਬੱਚਿਆਂ ਨੂੰ ਨੰਗੇ ਕਰਕੇ ਉਹਨਾਂ ਦੇ ਉੱਤੇ ਗੋਲੀਆਂ ਦੀ ਬੁਛਾੜਾਂ ਕੀਤੀਆਂ। ਮੈਨੂੰ ਦੱਸੋ, ਇਹ ਕਿੰਨੀ ਕੁ ਚੰਗੀ ਗੱਲ ਹੈ? ਇਹ ਜਿਹੜੇ ਵੀ ਅਟੈਕ ਹੋ ਰਹੇ ਨੇ, ਇਹ ਹਿੰਦੂਆਂ 'ਤੇ ਹੋ ਰਹੇ ਨੇ। ਅਸੀਂ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇਹੀ ਕਵਾਂਗੇ ਕਿ ਇਹ ਜੋ ਪਾਕਿਸਤਾਨੀ ਮਿਲੀਟੈਂਟਸ ਔਰ ਜੋ ਆਤੰਕਵਾਦੀ ਇੱਧਰ ਨੂੰ ਹਮਲੇ ਕਰ ਰਹੇ ਨੇ, ਇਹਨਾਂ ਨੂੰ ਉੱਥੇ ਹੀ ਨੱਥ ਪਾਈ ਜਾਵੇ। ਇਹਦੇ ਨਾਲੋਂ ਵਧੀਆ ਕੋਈ ਗੱਲ ਨਹੀਂ ਹੈਗੀ। ਇਹ ਜੇ ਨੱਥ ਪਏਗੀ, ਇਹਦੇ 'ਚ ਇਹ ਨਾ ਦੇਖਿਆ ਜਾਵੇ। ਅੱਜ ਅਸੀਂ ਇਹ ਨਹੀਂ ਦੇਖਿਆ ਕਿ ਇੱਥੇ ਕੋਈ ਪਾਰਟੀ ਆ ਜਾਂ ਕੋਈ ਗੱਲ ਚੀਜ਼ ਹੈਗੀ ਆ। ਹਿੰਦੁਸਤਾਨ ਨੂੰ ਸਾਰੀਆਂ ਸਰਕਾਰਾਂ ਨੂੰ ਇੱਕ ਹੋਣਾ ਪਏਗਾ ਔਰ ਪਾਕਿਸਤਾਨ ਵਾਲਿਆਂ ਨੂੰ ਜਿੱਥੋਂ ਵੀ ਆਉਂਦੇ ਨੇ ਉੱਥੇ ਹੀ ਭਜਾਉਣਾ ਪਏਗਾ, ਨਹੀਂ ਤੇ ਬਹੁਤ ਹੀ ਇਹ ਇੱਕ ਮਾੜਾ ਸੁਨੇਹਾ ਆ ਹਿੰਦੁਸਤਾਨ ਦੇ ਲਈ। ਜਦੋਂ ਗੋਲੀ ਚੱਲਦੀ ਆ, ਉਹ ਦੁਬਾਰਾ ਇਹ ਨਹੀਂ ਦੇਖਦੀ ਕਿ ਇਹ ਕਿੱਥੇ ਆ। ਅੱਜ ਤੇ ਅਸੀਂ ਕਹਿੰਦੇ ਆ ਕਿ ਇਹ ਵੀ ਇੱਕ ਸਾਜ਼ਿਸ਼ ਹੈ, ਅਸੀਂ ਕਹਿੰਦੇ ਆ ਕਿ ਅੱਜ ਹਿੰਦੂਆਂ ਨੂੰ ਗੋਲੀਆਂ ਚਲਾਈਆਂ ਆ, ਜਦੋਂ ਦੁਬਾਰਾ ਕਿਤੇ ਇਦਾਂ ਦੀਆਂ ਗੋਲੀਆਂ ਚੱਲਣੀਆਂ ਆ, ਉਦੋਂ ਕਿਸੇ ਨੇ ਇਹ ਨਹੀਂ ਦੇਖਣਾ ਇਹ ਹਿੰਦੂ ਆ ਜਾਂ ਕੌਣ ਆ। ਇਹਦੇ ਲਈ ਇੱਕ ਹੋਣਾ ਪਏਗਾ। ਸਾਡੀ ਸੈਂਟਰਲ ਸਰਕਾਰ ਨੂੰ ਇਹੀ ਇੱਕ ਬੇਨਤੀ ਹੈ ਕਿ ਮੋਦੀ ਸਾਹਿਬ, ਆ ਜਿਹੜਾ ਇੱਟ ਦਾ ਜਵਾਬ ਇਹਨਾਂ ਨੂੰ ਪੱਥਰ ਦੇ ਨਾਲ ਦੇਣਾ ਆ, ਔਰ ਇਹ ਜਿਹੜੀ ਉਗਰਵਾਦੀ ਇੱਧਰ ਨੂੰ ਆ ਰਹੇ ਨੇ, ਇਹਨਾਂ ਨੂੰ ਜੰਮੂ ਵਾਲਿਆਂ ਤੋਂ ਉਧਰ ਹੀ ਰੱਖੇ ਜਾਣ, ਪਾਕਿਸਤਾਨ ਦਿਆਂ ਨੂੰ ਪਾਕਿਸਤਾਨ ਤੋਂ ਇੱਧਰ ਨਹੀਂ ਆਉਣ ਦੇਣਾ ਚਾਹੀਦਾ। ਇਹ ਜਿਹੜੇ ਘੁਸਪੈਠੀ ਆਉਂਦੇ ਨੇ ਜਾਂ ਜੋ ਵੀ ਆਪਾਂ ਕਹਿੰਦੇ ਆ ਪਿੱਛੇ ਗ੍ਰਨੇਡ ਤੇ ਹਮਲੇ ਹੋਏ ਨੇ, ਇਹ ਜਿਹੜੇ ਗ੍ਰਨੇਡ ਦੇ ਹਮਲੇ ਹੋਏ ਨੇ, ਇਹ ਵੀ ਪਾਕਿਸਤਾਨ ਤੋਂ ਹੀ ਆਏ ਸੀਗੇ। ਇਹ ਕਿੱਦਾਂ ਪਾਕਿਸਤਾਨ ਤੋਂ ਆਉਂਦੇ ਹੈਗੇ ਨੇ? ਪਾਕਿਸਤਾਨ ਤੋਂ। ਆਪਣੀਆਂ ਏਜੰਸੀਆਂ ਇੱਦਾਂ ਦੀਆਂ ਕੀਤੀਆਂ ਜਾਣ ਕਿ ਜਿੱਥੋਂ ਵੀ ਇਹ ਘੁਸਪੈਠੀ ਅੰਦਰ ਵੜਦੇ ਨੇ, ਉੱਥੇ ਹੀ ਇਹਨਾਂ ਨੂੰ ਢੇਰ ਕੀਤਾ ਜਾਵੇ ਔਰ ਹਿੰਦੁਸਤਾਨ ਨੂੰ ਇੱਕ ਅਸੀਂ ਇੱਦਾਂ ਦਾ ਹਿੰਦੁਸਤਾਨ ਬਣਾ ਦਈਏ ਕਿ ਲੋਕ ਕਹਿਣ ਕਿ ਵਾਕਈ ਹਿੰਦੁਸਤਾਨ 'ਚ ਜਾਣਾ ਆ। ਜੇ ਸਾਡੇ ਬੱਚੇ, ਸਾਡੇ ਮਾਂ-ਬਾਪ, ਜੇ ਅੱਜ ਅਸੀਂ ਕਹਿੰਦੇ ਆ ਕਿ ਉਧਰ ਨੂੰ ਜਾਣਾ, ਸ਼੍ਰੀਨਗਰ ਜਾਣਾ ਆ, ਛੁੱਟੀਆਂ ਆ, ਤੇ ਮਾਂ-ਬਾਪ ਸਾਨੂੰ ਨਹੀਂ ਜਾਣ ਦੇਣਗੇ। ਜੇ ਨਹੀਂ ਜਾਣ ਦੇਣਗੇ ਤੇ ਨੁਕਸਾਨ ਕਿਹਦਾ ਆ? ਇਹ ਹਿੰਦੁਸਤਾਨ ਦਾ ਹੀ ਨੁਕਸਾਨ ਹੈਗਾ ਆ। ਜੇ ਅੱਜ ਉੱਥੇ ਭੁੱਖਮਰੀ ਪੈ ਜਾਏਗੀ, ਜੇ ਇੱਥੋਂ ਇੱਧਰੋਂ ਟੂਰਿਸਟ ਉੱਥੇ ਨਹੀਂ ਜਾਏਗਾ। ਇਸ ਕਰਕੇ ਮੋਦੀ ਸਰਕਾਰ, ਪੰਜਾਬ ਸਰਕਾਰ, ਸਾਰੀਆਂ ਹੀ ਸਰਕਾਰਾਂ, ਅਸੀਂ ਇਹੀ ਕਵਾਂਗੇ ਇਕਜੁੱਟ ਹੋ ਕੇ ਆ ਜਿਹੜਾ ਕੱਲ ਹਮਲਾ ਹੋਇਆ ਆ, ਇਹ 26 ਨਹੀਂ ਕਹਿ ਸਕਦੇ ਅਸੀਂ, ਲੱਖਾਂ ਲੋਕ ਸਮਝ ਲਓ ਕਿ ਇਹ ਮਰ ਗਏ ਨੇ। ਹਮਲਾ ਤੇ ਇੱਕ ਹਮਲਾ ਹੀ ਹੁੰਦਾ ਆ। ਹਮਲੇ 'ਚ ਚਾਹੇ ਇੱਕ ਮਾਂ ਦਾ ਇੱਕ ਬੱਚਾ ਜਾਵੇ ਤੇ ਚਾਹੇ ਸਾਰੀਆਂ ਮਾਵਾਂ ਦੇ ਬੱਚੇ ਜਾਣ। ਜੇ ਉਹਨਾਂ ਨੇ ਅੱਜ 26 ਕੀਤੇ ਆ ਤੇ 26 26 ਕਰਕੇ ਪਤਾ ਨਹੀਂ ਉਹਨਾਂ ਨੇ ਕਿੱਥੇ ਵੜ ਜਾਣਾ ਆ। ਜੇ ਸਾਨੂੰ ਇਹ ਨਹੀਂ ਅੱਜ ਪਤਾ ਲੱਗਾ ਕਿ ਅੱਜ ਉਹਨਾਂ ਪੁਲਵਾਮਾ 'ਚ ਕੀਤਾ ਆ, ਉਹ ਕੱਲ ਨੂੰ ਪੰਜਾਬ 'ਚ ਵੀ ਆ ਸਕਦੇ ਨੇ। ਤੇ ਪੰਜਾਬ 'ਚ ਜਿੱਦਾਂ ਕਿ ਅਸੀਂ ਦੇਖਦੇ ਹਾਂ ਜਿੱਦਾਂ ਹਮਲੇ ਹੋ ਰਹੇ ਨੇ, ਔਰ ਇਹ ਇੱਕ ਚੰਗਾ ਸੁਨੇਹਾ ਨਹੀਂ ਹੈਗਾ, ਪੰਜਾਬੀਆਂ ਲਈ ਵੀ ਚੰਗਾ ਸੁਨੇਹਾ ਨਹੀਂ ਹੈਗਾ।
ਬਿਲਕੁਲ ਦੁੱਗਲ ਜੀ, ਧਰਮ ਪੁੱਛਿਆ ਜਾਂਦਾ, ਧਰਮ ਪੁੱਛਣ ਤੋਂ ਬਾਅਦ ਪਰਿਚੈ ਪੱਤਰ ਦੇਖਿਆ ਜਾਂਦਾ, ਉਸ ਤੋਂ ਬਾਅਦ ਗੋਲੀ ਮਾਰੀ ਜਾਂਦੀ।
ਮੈਂ ਜੀ ਪਹਿਲਾਂ ਹੀ ਆਪ ਜੀ ਦੇ ਮਾਧਿਅਮ ਦੁਆਰਾ ਇਹੀ ਗੱਲ ਮੈਂ ਦੱਸੀ ਹੈਗੀ ਆ ਕਿ ਅੱਜ ਉਹ ਦੇਖਦੇ ਪਏ ਨੇ ਕਿ ਅਸੀਂ ਹਿੰਦੂਆਂ ਨੂੰ, ਪਹਿਲਾਂ ਉਹ ਹਿੰਦੂਆਂ ਨੂੰ ਇਦਾਂ ਕਰਨਗੇ, ਫਿਰ ਉਹ ਕਿਸੇ ਹੋਰ ਨੂੰ ਕਰਨਗੇ, ਉਹਦੇ ਨਾਲ ਕੀ ਹੋਊਗਾ? ਲੜਾਈ ਹੋਏਗੀ, ਠੀਕ ਹੈ, ਜਾਤੀਵਾਦ ਵਧੇਗਾ। ਇਸ ਟਾਈਮ ਜਾਤੀਵਾਦ ਦੀ ਨਹੀਂ ਅਸੀਂ ਗੱਲ ਕਰਾਂਗੇ, ਅਸੀਂ ਗੱਲ ਇਹ ਤੇ ਕਰਤੀ ਅੱਜ ਹਿੰਦੂਆਂ ਨੇ ਕੀਤੀ ਆ। ਅਸੀਂ ਸਰਕਾਰਾਂ ਨੂੰ ਇਹੀ ਕਹਿ ਰਹੇ ਹਾਂ, ਸੈਂਟਰਲ ਸਰਕਾਰ ਨੂੰ ਇਹੀ ਕਹਿ ਰਹੇ ਹਾਂ ਕਿ ਤੁਹਾਡੀਆਂ ਜਿਹੜੀਆਂ ਏਜੰਸੀਆਂ ਹਨ, ਉਹਨਾਂ ਏਜੰਸੀਆਂ ਦੇ ਦੁਆਰਾ ਪੂਰੀ ਤਰ੍ਹਾਂ ਇਹਨੂੰ ਮਤਲਬ ਕਹਿਣ ਦਾ ਕਿ ਕੱਲ ਨੂੰ ਜੇ ਆਪਾਂ ਅਮਰਨਾਥ ਸ਼ਿਵ ਸ਼ੰਕਰ ਭੋਲੇ ਭੰਡਾਰੀ ਦੇ ਉੱਥੇ ਜਾਣਾ ਆ, ਲੋਕਾਂ ਨੇ, ਲੱਖਾਂ ਲੋਕਾਂ ਨੇ ਜਾਣਾ ਆ, ਜੇ ਇਹਦੇ ਤੇ ਨਕੇਲ ਨਹੀਂ ਕੱਸੀ ਜਾਏਗੀ ਤੇ ਕਿੱਦਾਂ ਕੋਈ ਜਾਏਗਾ? ਇਹਦੇ ਪਿੱਛੇ ਕੀ ਮਕਸਦ ਆ? ਇਹਨੂੰ ਲਿਆਂਦਾ ਜਾਵੇ ਔਰ ਇਹ ਜਿਹੜਾ ਇੱਟ ਦਾ ਜਵਾਬ ਪੱਥਰ ਦੇ ਨਾਲ ਦਿੱਤਾ ਜਾਵੇ। ਮੋਦੀ ਸਰਕਾਰ, ਅਮਿਤ ਸ਼ਾਹ ਜੀ ਅੱਜ ਗਏ ਆ, ਮੈਂ ਦੇਖਦਾ ਸੀ ਉੱਥੇ ਬੋਡੀਆਂ ਪਈਆਂ ਨੇ, ਪਿੱਛੋਂ ਬੱਚਿਆਂ ਦੇ ਵਿਲਕਣਾਂ ਦੀਆਂ ਆਵਾਜ਼ਾਂ ਆ ਰਹੀਆਂ ਨੇ, ਕੋਈ ਮੰਮੀ ਕਹਿ ਰਿਹਾ, ਕੋਈ ਪਾਪਾ ਕਹਿ ਰਿਹਾ, ਕੋਈ ਭਰਾ ਕਹਿ ਰਿਹਾ ਆ। ਇਹ ਉਹ ਨਹੀਂ ਮਰੇ, ਅਸੀਂ ਮਰੇ ਆ। ਜੇ ਅਸੀਂ ਇਕਜੁੱਟ ਨਹੀਂ ਹੋਵਾਂਗੇ, ਇਹ ਉਹ ਨਹੀਂ ਮਰੇ, ਕੱਲ ਨੂੰ ਸਾਨੂੰ ਹੋਰ ਖਬਰਾਂ ਸੁਣਨ ਨੂੰ ਮਿਲਣਗੀਆਂ।
ਇਹਦੇ ਵਿੱਚ ਇੱਕ ਦੇਸ਼ ਦਾ ਜਵਾਨ ਵੀ ਸ਼ਹੀਦ ਹੁੰਦਾ, ਲੈਫਟੀਨੈਂਟ ਵਿਨੇ ਨਰਵਾਲ।
ਉਹ ਵੀ ਇੱਕ ਦੇਖਿਆ ਜਾਵੇ ਤੇ
ਹਾਲਾਂਕਿ ਕੁਝ ਦਿਨਾਂ ਪਹਿਲਾਂ ਹੀ ਉਹਨਾਂ ਦਾ ਵਿਆਹ ਹੋਇਆ ਸੀ।
ਸਰ, ਮੈਂ ਉਹੀ ਗੱਲ ਪਹਿਲਾਂ ਕੀਤੀ ਆ ਜੀ, ਕੁਛ ਦੇਰ ਪਹਿਲਾਂ ਇੱਕ ਜੋ ਜੋੜਾ ਵਿਆਹ ਹੋਇਆ ਸੀ, ਉਹ ਆਪਣਾ ਹਨੀਮੂਨ ਮਨਾਉਣ ਦੀ ਉੱਥੇ ਗਏ ਹੈਗੇ ਨੇ, ਉਹਨਾਂ ਨੂੰ ਵੀ ਉੱਥੇ ਮਾਰ ਕੇ ਢੇਰੀ ਕਰ ਦਿੱਤਾ, ਠੀਕ ਹੈ। ਔਰ ਜੋ ਉੱਥੇ ਘਾਇਲ ਸੀਗੇ, ਉਹਨਾਂ ਨੇ ਜੋ ਦੱਸਿਆ ਹੈਗਾ ਆ ਕਿ ਇਹਨਾਂ ਨੇ ਜਦੋਂ ਉੱਥੇ ਆਈਡੀ ਲਈ ਆ, ਆਈਡੀ ਤੇ ਦੇਖਿਆ ਕੀ ਨਾਮ ਹੈ, ਕੁਮਾਰ ਹੈ, ਕਰ ਸਾਈਡ ਤੇ, ਮਾਰ ਗੋਲੀ, ਕਰ ਲਾਂਭੇ, ਇਹੀ ਗੱਲਾਂ ਹੋਈਆਂ। ਅੱਜ
ਅਮਰਨਾਥ ਯਾਤਰਾ ਦੇ ਕਾਫੀ ਇਫੈਕਟ ਪਏਗਾ, ਦੇਖਦੇ ਤੁਸੀਂ ਇੱਥੇ?
ਅਮਰਨਾਥ ਯਾਤਰਾ ਤੇ ਬਹੁਤ ਜ਼ਿਆਦਾ ਇਫੈਕਟ ਪਏਗਾ ਜੀ। ਇਸੇ ਕਰਕੇ ਅਸੀਂ ਆਪਣੀ ਭਾਰਤ ਸਰਕਾਰ ਨੂੰ, ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਸਿੰਘ ਮੋਦੀ ਜੀ ਨੂੰ ਔਰ ਨਾਲ ਅਸੀਂ ਅਮਿਤ ਸ਼ਾਹ ਜੀ ਨੂੰ ਇਹੀ ਕਵਾਂਗੇ ਕਿ ਜੋ ਏਜੰਸੀਆਂ ਹਨ, ਇਹਨਾਂ ਨੂੰ ਤੇਜ਼ ਕਰਕੇ ਜਿਹੜੇ ਇਹ ਬੰਦਰ ਉਧਰੋਂ ਘੁਸਪੈਠੀਏ ਆ ਰਹੇ ਨੇ, ਇਹਨਾਂ ਨੂੰ ਉੱਥੇ ਹੀ ਢੇਰੀ ਕੀਤਾ ਜਾਵੇ। ਔਰ ਇੱਟ ਦਾ ਜਵਾਬ ਪੱਥਰ ਨਾਲ ਦੇਣ ਦਾ ਮਤਲਬ ਇਹੀ ਆ, ਜੇ 26 ਅਤੇ 2600 ਬੰਦਾ ਉੱਥੇ ਮਾਰਿਆ ਜਾਵੇ ਤੇ ਹਿੰਦੁਸਤਾਨ ਨੂੰ ਪਤਾ ਲੱਗੇ ਕਿ ਸਾਡੀ ਸੈਂਟਰਲ ਸਰਕਾਰ ਨੇ ਵਾਕਈ ਹੀ ਜਿਹੜਾ ਜਵਾਬ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਆ। ਅੱਜ ਜੋ ਇੱਥੇ ਅਸੀਂ ਸ਼ਿਵਾਨੀ ਪਾਰਕ ਮਾਡਲ ਟਾਊਨ ਦੇ ਵਿੱਚ ਖੜੇ ਹੋਏ ਆ, ਸ਼ਿਵਾਨੀ ਪਾਰਕ ਦੀ ਜੋ ਸਾਡੀ ਸੰਸਥਾ ਸਵੇਰੇ ਮਾਰਨਿੰਗ ਵਾਕ ਵਾਲੀ ਹੈ ਔਰ ਸਿਟੀ ਗਰੁੱਪ ਆਫ ਇੰਸਟੀਚਿਊਟ ਔਰ ਮਾਡਲ ਟਾਊਨ ਸ਼ਾਪਕੀਪਰ ਐਸੋਸੀਏਸ਼ਨ ਵੱਲੋਂ ਜੋ ਅੱਜ ਰੋਸ ਮਾਰਚ ਇੱਥੇ ਕੱਢਿਆ ਗਿਆ ਆ, ਸਾਡੇ ਸਤਿਕਾਰਯੋਗ ਦੀਪਾਲੀ ਬਾਗਰੀਆ ਜੀ ਆਏ ਹੋਏ ਨੇ, ਜਿਨ੍ਹਾਂ ਤੋਂ ਦੇਖ ਰਹੇ ਜੇ, ਪੰਕਜ ਕੋਹਲੀ ਮੱਟੂ ਜੀ ਆਏ ਨੇ, ਸਾਡੇ ਬਾਬੀ ਜੀ ਆਏ ਨੇ ਔਰ ਸਾਡੇ ਐਸਪੀ ਸਿੰਘ ਢੀਂਗਰਾ ਜੀ, ਸਰਦਾਰ ਸੁਖਵੀਰ ਸਿੰਘ ਸੁੱਖੀ ਜੀ ਔਰ ਸਾਰੇ ਹੀ ਐਸੋਸੀਏਸ਼ਨ ਜੋ ਇੱਥੇ ਆਈ ਹੈ। ਔਰ ਅਸੀਂ ਕੈਂਡਲ ਮਾਰਚ ਜੋ ਇਹ ਕੱਢਣ ਜਾ ਰਹੇ ਹਾਂ ਔਰ ਤੁਹਾਡੇ ਮਾਧਿਅਮ ਦੁਆਰਾ, ਜੇ ਅਸੀਂ ਚੌਥਾ ਸਤੰਭ ਮੰਨਦੇ ਹਾਂ ਤੇ ਅਸੀਂ ਮੀਡੀਆ ਨੂੰ ਮੰਨਦੇ ਹਾਂ, ਆਪ ਜੀ ਦੇ ਦੁਆਰਾ ਜੋ ਸਰਕਾਰੇ ਦਰਬਾਰੇ ਆਵਾਜ਼ ਜਾਣੀ ਆ, ਉਹ ਆਵਾਜ਼ ਬੁਲੰਦ ਹੋਣੀ ਹੈ। ਇਹ ਕੋਈ ਛੋਟੀ ਆਵਾਜ਼ ਨਹੀਂ ਹੈਗੀ, ਇਹ ਇੱਕ ਹਿੰਦੁਸਤਾਨ ਦੀ ਆਵਾਜ਼ ਹੈ, ਹਿੰਦੁਸਤਾਨ ਦੀ ਆਵਾਜ਼ ਹੈ। ਜੇ ਇਹ ਆਵਾਜ਼ ਇੱਥੇ ਹੀ ਰਹਿ ਗਈ ਤੇ ਫਿਰ ਸਮਝ ਲਓ ਕਿ ਸਾਨੂੰ ਇਹੀ ਖਬਰਾਂ ਸੁਣਨ ਨੂੰ ਮਿਲਣਗੀਆਂ। ਇਹ ਆਪ ਜੀ ਦਾ ਇੱਥੇ ਆਉਣਾ ਤੇ ਆਪ ਜੀ ਦੇ ਦੁਆਰਾ ਇਹ ਜੋ ਸੰਦੇਸ਼ ਭੇਜਣਾ, ਇਹ ਇੱਕ ਜੋ ਸਾਡਾ ਇਹੀ ਸੰਦੇਸ਼ ਹੈ ਕਿ ਇਹ ਸਰਕਾਰਾਂ ਜਿਹੜੀਆਂ ਰਲ ਕੇ ਇਹ ਜਿਹੜੇ ਉੱਥੋਂ ਉੱਠਦੇ ਨੇ ਬੰਦੇ, ਉਹਨਾਂ ਨੂੰ ਉੱਥੇ ਹੀ ਮਾਰ ਦੇਣਾ ਚਾਹੀਦਾ ਹੈਗਾ ਆ। ਧੰਨਵਾਦ ਜੀ।
क्या नाम
ਬਹੁਤ ਨਿੰਦਣਯੋਗ ਘਟਨਾ ਹੈਗੀ ਹੈ ਜਿਹੜੀ ਉੱਥੇ ਵਾਪਰੀ ਹੈ।
ਆਈਡੀ ਥੋੜੀ ਲੋ
6 ਸਾਲ 6 ਦਿਨ ਪਹਿਲਾਂ ਵਿਆਹ ਹੋਇਆ ਸੀਗਾ ਤੇ ਬਾਅਦ ਚੋਂ ਲੜਕੇ ਨੂੰ ਮਾਰ ਦਿੱਤਾ ਗਿਆ। ਇੱਕ ਮਾਂ ਦਾ ਦਰਦ ਅਸੀਂ ਸਮਝ ਸਕਦੇ ਹਾਂ ਕਿ ਬੱਚਾ, ਉਹ ਲੜਕੀ ਦਾ ਕੀ ਕਸੂਰ ਸੀਗਾ ਜਿਹਨੇ ਵਿਚਾਰੀ ਉੱਥੇ ਹਨੀਮੂਨ ਮਨਾਉਣ ਗਈ ਹੈ ਤੇ ਉਹਦੇ ਹਸਬੈਂਡ ਨੂੰ ਮਾਰ ਦਿੱਤਾ ਗਿਆ। ਸਾਡੇ ਕੋਲ ਵਰਡ ਹੀ ਨਹੀਂ ਹੈਗੇ, ਜਾਤ ਨਹੀਂ ਪੁੱਛੀ, ਧਰਮ ਪੁੱਛ ਕੇ ਮਾਰਦੇ ਪਏ ਆ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਇਹਨਾਂ ਦਾ ਆਪਣਾ ਕੋਈ ਦੀਨ ਧਰਮ ਨਹੀਂ ਗਾ? ਇਹਨਾਂ ਦੇ ਆਪਣੇ ਘਰ ਕੋਈ ਮਾਂ ਪਿਓ ਨਹੀਂ ਗਾ? ਆਪਣੇ ਮਾਵਾਂ ਦੇ ਜੰਮੇ ਨਹੀਂ ਹੈਗੇ? ਇਹਨਾਂ ਨੂੰ ਤਾਂ ਜਿੱਦਾਂ ਇਹਨਾਂ ਨੇ ਮਾਰਿਆ ਨਾ, ਚੌਂਕਾਂ 'ਚ ਖੜੇ ਕਰਕੇ, ਨੰਗਿਆ ਕਰਕੇ, ਇਹਨਾਂ ਹਰਾਮਦਿਆਂ ਨੂੰ ਮਾਰਨਾ ਚਾਹੀਦਾ। ਅਸੀਂ ਮਾਂ ਵਾਂ, ਮੈਨੂੰ ਹਥਿਆਰ ਦਿਓ, ਮੈਂ ਤਾਂ ਕਹਿੰਦੀ ਇਹਨਾਂ ਨੂੰ ਮੈਂ ਮਾਰ ਕੇ ਆਵਾਂ, ਦੱਸਾਂ ਹਿੰਦੁਸਤਾਨ ਇਸ ਟਾਈਮ ਜਾਗ ਚੁੱਕਾ। ਔਰ ਸਾਰੀ ਜਨਤਾ ਨੂੰ ਮੇਰੀ ਬੇਨਤੀ ਹੈ, ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਸਾਰਿਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ, ਅੱਜ ਹਿੰਦੂ ਸੰਗਠਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਹ ਸਾਰੇ ਹਿੰਦੂ ਭਾਈ ਇਕੱਠੇ ਹੋ ਕੇ ਇਸ ਦਾ ਜਵਾਬ ਇੱਟ ਨਾਲ ਨਹੀਂ ਪੱਥਰ ਨਾਲ ਇਹਨਾਂ ਨੂੰ ਦਈਏ, ਤਾਂ ਕਿ ਇਹਨਾਂ ਦੀ ਪੁਸ਼ਤਾ ਤੱਕ ਡਰ ਜਾਣ ਅਸੀਂ ਇਹ ਕੀਤਾ ਕੀ ਹੈ।
ਸੋ ਤੁਹਾਨੂੰ ਇੱਕ ਵਾਰ ਦੱਸ ਦਈਏ ਕਿ ਜਿਹੜੀ ਬੀਤੀ
ਜਿਹੜਾ ਪਹਿਲਗਾਮ ਦੇ ਵਿੱਚ
ਛੋਟੇ ਛੋਟੇ ਬੱਚੇ ਉੱਥੇ ਜੋ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ, ਜਦੋਂ ਛੋਟੇ ਬੱਚੇ ਨੂੰ ਇਹੋ ਜਿਹਾ ਟਰਾਮਾ ਹੁੰਦਾ, ਉਹ ਸਾਰੀ ਜ਼ਿੰਦਗੀ ਨਹੀਂ ਨਿਕਲਦਾ। ਬੱਚੇ ਆਪਣੇ ਪੇਰੈਂਟਸ ਨਾਲ ਘੁੰਮਣ ਜਾਂਦੇ ਆ, ਹਸੀਨ ਵਾਦੀਆਂ ਦੇਖਣ ਜਾਂਦੇ ਆ। ਕਸ਼ਮੀਰ ਨੂੰ ਤਾਂ ਵੈਸੇ ਹੀ ਕਰਾਊਨ ਆਫ ਇੰਡੀਆ ਕਿਹਾ ਜਾਂਦਾ ਹੈ। ਉੱਥੇ ਜਾ ਕੇ ਉਹ ਕਿਹੋ ਜਿਹੀ ਮੈਮਰੀਜ਼ ਲੈ ਕੇ ਆ ਰਹੇ ਆ। ਸੋ ਇਸ ਕੇਸ ਦੇ ਵਿੱਚ ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਗਵਰਨਮੈਂਟ ਆਫ ਇੰਡੀਆ ਨੂੰ ਕਿ ਕੋਈ ਇਹੋ ਜਿਹਾ ਸਿਸਟਮ ਹੋਵੇ ਕਿ ਟੈਰਰਿਜ਼ਮ ਨੂੰ ਫਾਈਟ ਕੀ ਕਰਨਾ, ਟੈਰਰਿਜ਼ਮ ਤੋਂ ਪ੍ਰੀਕਾਸ਼ਨ ਕਿੱਦਾਂ, ਆਪਣੇ ਲੋਕਾਂ ਦੀ ਸੇਫਟੀ ਕਿੱਦਾਂ ਆਪਾਂ ਕਰ ਸਕਦੇ ਹਾਂ, ਸਾਡੇ ਹੱਥ ਵਿੱਚ ਹੈ। Yes, the government is taking strict action. The Honorable Home Minister reached Srinagar last night. Prime Minister ਸਾਹਿਬ ਨੇ ਵੀ ਆਪਣਾ ਦੌਰਾ ਰੱਦ ਕਰਕੇ ਇੱਕ ਦਿਨ ਪਹਿਲਾਂ ਵਾਪਸ ਆ ਗਏ ਹੈ। So hopefully Government of India ਜਲਦੀ ਇਹਦੇ ਤੇ ਕੋਈ ਐਕਸ਼ਨ ਲਏਗੀ ਤੇ ਸਾਨੂੰ ਸਾਰਿਆਂ ਨੂੰ ਥੋੜਾ ਬਹੁਤ ਜੋ ਡੈਮੇਜ ਕੰਟਰੋਲ ਹੋਇਆ, ਉਹ ਥੋੜਾ ਪਤਾ ਲੱਗੇਗਾ।
ਸਰ, ਜੰਮੂ ਕਸ਼ਮੀਰ ਦੇ ਜਿਹੜੇ ਦੁਕਾਨਦਾਰ ਹੈ, ਉਹਨਾਂ ਦੇ ਵੀ ਬਿਆਨ ਆ ਰਹੇ ਆ, ਉਹ ਕਹਿੰਦੇ ਜਿੱਦਾਂ ਦਾ ਮਾਹੌਲ ਹੈ, ਜੇ ਇੱਦਾਂ ਦਾ ਮਾਹੌਲ ਰਹੇਗਾ, ਕੌਣ ਇੱਥੇ ਆਏਗਾ?
ਸਰ, ਇਹ ਅਗਰ ਮੈਂ ਆਪਣੇ ਛੋਟੇ ਹੁੰਦਿਆਂ ਦੀ ਗੱਲ ਕਰਾਂ ਤੇ ਕਈ ਵਾਰ ਇਹ ਚੀਜ਼ਾਂ ਹੋ ਚੁੱਕੀਆਂ ਕਿ ਚੱਲ ਪੈਂਦਾ ਆ, ਟੂਰਿਜ਼ਮ ਬਹੁਤ ਵੱਧ ਜਾਂਦਾ ਆ, ਫਿਰ ਕੁਝ ਹੋ ਜਾਂਦਾ। ਬਟ ਐਤਕੀ ਜੋ ਗੈਪ ਸੀਗਾ, ਪੂਰੇ ਇੰਡੀਆ ਤੋਂ ਲੋਕ ਦੂਰੋਂ ਦੂਰੋਂ ਆ ਰਹੇ ਸੀਗੇ ਤੇ ਟੂਰਿਜ਼ਮ ਵੀ ਬਹੁਤ ਫਲਰਿਸ਼ ਹੋ ਰਿਹਾ ਸੀਗਾ ਤੇ ਡਿਵੈਲਪਮੈਂਟ ਵੀ ਬਹੁਤ ਹੋ ਰਹੀ ਸੀ। ਉੱਥੇ ਮਲਟੀਪਲੈਕਸਸ, ਮਲਟੀਨੈਸ਼ਨਲ ਕੰਪਨੀਆਂ ਆ ਰਹੀਆਂ ਸੀਗੀਆਂ, ਹੋਟਲਸ, ਰਿਜ਼ੋਰਟਸ ਆ ਰਹੇ ਸੀਗੇ। ਬਟ ਹੁਣ ਇੱਕ ਵਾਰ ਤੇ ਉਹਦੀ ਠੱਲ ਪਏਗੀ, ਇੱਕ ਵਾਰੀ ਤਾਂ ਉਹ ਪੌਜ਼ ਹੋਏਗਾ, ਬਟ ਹੋਪਫੁਲੀ ਜੋ ਇੰਡੀਅਨ ਡਿਫੈਂਸ ਸਿਸਟਮਸ ਹੈ, ਕੋਈ ਇਹੋ ਜਿਹਾ ਭਰੋਸਾ ਲੈ ਕੇ ਆਣਗੇ ਅੱਗੇ ਜਾ ਕੇ ਵੀ ਇਹੋ ਜਿਹੀ ਚੀਜ਼ ਨਾ ਹੋਵੇ, ਇਹਨੂੰ ਕਿੱਦਾਂ ਕੰਟਰੋਲ ਕੀਤਾ ਜਾਵੇ।
ਸਰ, ਅਮਰਨਾਥ ਦੀ ਯਾਤਰਾ ਵੀ ਸ਼ੁਰੂ ਹੋਣ ਵਾਲੀ ਹੈ, ਤੁਹਾਨੂੰ ਲੱਗਦਾ ਉਹਦੇ ਸ਼ਰਧਾਲੂਆਂ ਦਾ ਵੀ ਕੋਈ ਡਰ ਦਾ ਮਾਹੌਲ ਬਣੇਗਾ?
ਡੈਫੀਨਿਟਲੀ ਸਰ, ਕਈ ਲੋਕਾਂ 'ਚ ਜੋ ਆਵਾਮ ਦੇ ਵਿੱਚ ਇੱਕ ਡਰ ਬੈਠ ਗਿਆ ਹੈ, ਯਾਤਰਾ ਤੋਂ ਇਲਾਵਾ ਹੋਰ ਲੋਕਾਂ ਨੇ ਆਪਣੇ ਹੌਲੀਡੇਜ਼ ਕਈ ਚੀਜ਼ਾਂ ਤੇ ਕੈਂਸਲੇਸ਼ਨਸ ਤੇ ਰਿਫੰਡਸ ਪਾ ਦਿੱਤੇ ਗਏ ਹਨ। ਈਵਨ ਕਿ ਹੁਣ ਕਿਹਾ ਜਾ ਰਿਹਾ and to the bread owners, ਜੋ ਰੋਜ਼ ਦੀ ਰੋਟੀ ਉੱਥੇ ਟੂਰਿਜ਼ਮ ਦੇ ਸਿਰ ਤੇ ਖਾਂਦੇ ਸੀਗੇ, ਕਿ ਉਹਨਾਂ ਦੇ ਵੀ ਘਰ ਚੱਲਣ ਕਿਸੇ ਨਾ ਕਿਸੇ ਤਰੀਕੇ।
Thank you sir.
Thank you, thank you sir.
Sir, ਹਮਲੇ ਦੀ ਦੱਸ ਦਿਓ।
ਸਾਂਝਾ ਰੋਸ ਪ੍ਰਦਰਸ਼ਨ ਜਿਹੜਾ ਕਿ ਅੱਜ ਮਾਡਲ ਟਾਊਨ ਮਾਰਕੀਟ ਦੇ ਵਿੱਚ ਕੀਤਾ ਗਿਆ ਹੈ। ਸਿਟੀ ਗਰੁੱਪ ਆਫ ਇੰਸਟੀਟਿਊਸ਼ਨਸ ਔਰ ਮਾਡਲ ਟਾਊਨ ਮਾਰਕੀਟ ਐਸੋਸੀਏਸ਼ਨ ਵੱਲੋਂ ਸਾਂਝਾ ਜਿਹੜਾ ਕਿ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਸ਼ਿਵਾਨੀ ਪਾਰਕ ਦੇ ਬਾਹਰ ਦੀਆਂ ਤਸਵੀਰਾਂ ਤੁਹਾਡੇ ਰੂਬਰੂ ਹੋ ਰਹੀਆਂ ਨੇ। ਭਾਈ ਆਇਓ, ਥੋੜਾ ਦੇਖਿਓ ਭਾਈ।
ਭਾਜੀ, ਤੁਸੀਂ ਲਗਾਈ ਜਾਓ।
ਬਿਲਕੁਲ ਹਾਰਟ ਟੱਚ ਲਈ ਤਸਵੀਰਾਂ ਨੇ ਇਹ।
ਭਾਰਤ ਮਾਤਾ ਕੀ ਭਾਰਤ ਮਾਤਾ ਕੀ ਵੰਦੇ ਵੰਦੇ
ਰੋਸ ਪਾਇਆ ਜਾ ਰਿਹਾ
ਦੇਖਿਓ ਭਾਜੀ।
ਵੰਦੇ ਵੰਦੇ ਭਾਰਤ ਮਾਤਾ ਕੀ ਭਾਰਤ ਮਾਤਾ ਕੀ।
ਆਓ ਹਰਪ੍ਰੀਤ ਸਰ, ਆਓ ਆਓ ਸਰ, ਆਓ ਪਲੀਜ਼।
ਭਾਜੀ, ਥੋੜਾ।
ਸੌਰਵ ਜੀ, ਗਗਨ ਜੀ, ਆਓ ਯਾਰ ਪਲੀਜ਼। ਪੁਲਿਸ ਸਾਹਿਬ।
ਭਾਈਜਾਨ, ਥੋੜਾ ਬੈਠ ਜਾਓ ਯਾਰ। ਯਾਰ ਭੇਜ ਭਾਜੀ, ਬਹਿ ਜਾਓ, ਬਹਿ ਜਾਓ।
ਹਰਪ੍ਰੀਤ ਸਰ, ਆਓ ਜੀ ਪਲੀਜ਼।
ਹੈਂ? ਹਰਪ੍ਰੀਤ ਭਾਜੀ, ਤੁਸੀਂ ਉੱਧਰ ਆਓ ਸਾਹਮਣੇ ਭਾਜੀ ਦੇ ਕੋਲ, ਉੱਧਰ ਆਓ ਭਾਜੀ ਕੋਲ। ਦੁੱਗਲ ਸਾਹਿਬ, ਭਾਜੀ ਨੂੰ ਲਿਆਓ ਨਾਲ।
ਹਲਕਾ ਹਲਕਾ ਪਿੱਛੇ।
ਪਿੱਛੇ ਹਲਕਾ ਹਲਕਾ ਪਿੱਛੇ ਆ ਜਾਓ।
ਸਰ, ਨਹੀਂ, ਇੱਧਰ ਆਓ ਪਲੀਜ਼, ਤੁਹਾਡੇ ਨਾਲ ਹੀ ਆ। ਨਹੀਂ ਸਰ,
ਕੈਂਡਲ ਲੈ ਲਓ ਭਾਜੀ।
ਇਹ ਸਭ ਤੋਂ ਜ਼ਿਆਦਾ ਹਾਰਟ ਟੱਚਿੰਗ ਜੀ ਸਰ, ਕੁੜੀ ਦਾ ਚੂੜਾ ਤੱਕ।
ਚਲੋ, ਮੇਰੀ ਬਾਈਟ ਚਾਹੀਦੀ ਮੈਨੂੰ।
ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਮਾਡਲ ਟਾਊਨ ਦੇ ਸ਼ਿਵਾਨੀ ਪਾਰਕ ਤੋਂ। ਬੱਚਿਆਂ ਵੱਲੋਂ ਔਰ ਰਾਹਗੀਰਾਂ ਵੱਲੋਂ ਹਾਰਟਸ ਵਿਦ ਪਹਿਲਗਾਮ ਦਾ ਇੱਕ ਜਿਹੜਾ ਪੋਸਟਰ ਹੈ ਔਰ ਕੈਂਡਲ ਜਲਾ ਕੇ ਜਿਹੜਾ ਕਿ ਆਪਣਾ ਦੁੱਖ ਬਿਆਨ ਕਰਦੇ ਪਏ ਨੇ। ਲਾਈਵ ਤਸਵੀਰਾਂ ਇਸ ਟਾਈਮ ਤੁਸੀਂ ਜਲੰਧਰ ਦੇ ਮਾਡਲ ਟਾਊਨ ਤੋਂ ਦੇਖ ਰਹੇ ਹੋ। ਸੋ ਤੁਹਾਨੂੰ ਇੱਕ ਵਾਰ ਦੁਬਾਰਾ ਦੱਸ ਦਈਏ, ਬੀਤੀ ਰਾਤ ਜਿਹੜਾ ਜੰਮੂ ਐਂਡ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜਿਹੜਾ ਆਤੰਕੀ ਜਿਹੜਾ ਹਮਲਾ ਹੋਇਆ ਵਾ, ਜਿਹਦੇ ਵਿੱਚ ਟੂਰਿਸਟ ਨੂੰ ਚੁਣ ਚੁਣ ਕੇ ਜਿਹੜਾ ਕਿ ਜਾਤੀ ਦੇ ਆਧਾਰ 'ਤੇ ਗੋਲੀਆਂ ਮਾਰੀਆਂ ਗਈਆਂ ਨੇ, ਉਸ ਦੇ ਰੋਸ ਦੇ ਵਿੱਚ ਸਿਟੀ ਗਰੁੱਪ ਆਫ ਇੰਸਟੀਟਿਊਸ਼ਨਸ ਔਰ ਮਾਡਲ ਟਾਊਨ ਮਾਰਕੀਟ ਐਸੋਸੀਏਸ਼ਨ ਨੇ ਸਾਂਝਾ ਜਿਹੜਾ ਕਿ ਇੱਕ ਰੋਸ ਪ੍ਰਦਰਸ਼ਨ ਰੱਖਿਆ ਵਾ, ਜੋ ਕਿ ਤੁਸੀਂ ਲਾਈਵ ਤਸਵੀਰਾਂ ਜਲੰਧਰ ਦੇ ਮਾਡਲ ਟਾਊਨ ਦੇ ਸ਼ਿਵਾਨੀ ਪਾਰਕ ਦੇ ਬਾਹਰੋਂ ਦੇਖ ਰਹੇ ਹੋ।
ਦੁੱਗਲ ਜੀ, ਆਓ।
ਭਾਰਤ ਮਾਤਾ ਕੀ
ਦੁੱਗਲ ਜੀ, ਆਓ, ਬਾਈਟ ਕਰਨੀ।
ਜਿੰਨੇ ਵੀ ਇੱਥੇ ਹੈ ਸਾਰੇ ਆਪਣੀ ਇੱਕ ਇੱਕ ਜ਼ਰੂਰ ਕੈਂਡਲ ਇੱਥੇ ਜਲਾਓ।
ਬਿਲਕੁਲ ਇਹਨਾਂ ਹੀ ਤਸਵੀਰਾਂ ਨਾਲ ਲੈਣੇ ਆ ਤੁਹਾਡੇ ਨਾਲ ਅਲਵਿਦਾ, ਧੰਨਵਾਦ।
ਲਿਆਇਆ।
ਉੱਥੇ ਜਾਓ ਅੱਗੇ ਸਾਰੇ, ਬਿਠਾਓ ਇਹਨੂੰ ਭਈਆ, ਇਸ ਸਾਈਡ ਲਓ, ਇਸ ਸਾਈਡ। ਕੈਂਡਲ ਪਕੜਾਓ ਭਈਆ ਨੂੰ, ਕੈਂਡਲ ਨੀਚੇ ਰੱਖ ਦੋ,
नीचे ले ले, वो नहीं ले ले।
ये ले
पकड़ाना है।
ਭਾਈ, ਉਹ ਦੇਖਿਓ।
ਆਰਾਮ ਸੇ, ਆਰਾਮ।
ਇਹਨਾਂ ਹੀ ਤਸਵੀਰਾਂ ਨਾਲ ਅਲਵਿਦਾ ਲੈਂਦੇ ਹਾਂ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।